ਕਿਸਾਨ ਵੀਰੋ, ਸਵਾਗਤ ਆ ਸਾਰਿਆਂ ਦਾ Vapari YouTube channel ਤੇ। ਅੱਜ ਤਰੀਕ ਹੋ ਗਈ 19 ਅਕਤੂਬਰ 2025 ਤੇ ਅੱਜ ਦੀ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ ਬਾਸਮਤੀ ਦਾ ਜਿਹੜਾ ਪੰਜਾਬ ਦੀਆਂ ਮੰਡੀਆਂ ਦੀ ਖਾਸ ਤੌਰ ਤੇ ਕੀ ਰੇਟ ਜਿਹੜਾ ਚੱਲ ਰਿਹਾ, ਕਿਉਂਕਿ ਮੰਡੀਆਂ ਦੇ ਵਿੱਚ ਜਿਹੜੀ 11-21 ਵੀ ਆਉਣੀ ਸ਼ੁਰੂ ਹੋ ਗਈ ਹੈ, 17-18 ਵੀ ਜਿਹੜੀ ਆਉਣੀ ਸ਼ੁਰੂ ਹੋ ਗਈ ਹੈ। ਜ਼ਿਆਦਾਤਰ ਜਿਹੜੀ 17-18 ਵੀ ਆ ਰਹੀ ਹੈ ਤੇ 11-21 ਬਹੁਤ ਘੱਟ ਆ ਰਹੀ ਹੈ ਹਲੇ, ਤੇ 1885 ਵੀ ਜਿਹੜੀ ਆ ਰਹੀ ਹੈ ਤੇ 1509, 1692 ਤੇ 1401 ਮੁੱਛਲ ਵੀ ਜਿਹੜਾ ਮੰਡੀਆਂ ਦੇ ਵਿੱਚ ਇਸ ਟਾਈਮ ਆ ਰਿਹਾ ਤੇ ਕੀ ਰੇਟ ਚੱਲ ਰਿਹਾ ਉਹਦੇ ਬਾਰੇ ਜਿਹੜੀ ਆਪਾਂ ਗੱਲਬਾਤ ਕਰਾਂਗੇ ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਜੇ ਕੋਟਕਪੂਰਾ ਮੰਡੀ ਦੀ ਗੱਲ ਕਰੀਏ ਵੀ ਕੋਟਕਪੂਰਾ ਮੰਡੀ ਵਿੱਚ ਅੱਜ ਐਤਵਾਰ ਤੇ 2 ਦਿਨ ਦੀ ਜਿਹੜੀ ਹੜਤਾਲ ਹੈਗੀ ਆ ਹਲੇ, ਤੇ ਨਾਭਾ ਮੰਡੀ ਦੇ ਵਿੱਚ ਆ ਜਿਹੜੀ ਇੱਕ ਦਿਨ ਦੀ ਹੜਤਾਲ ਆ ਦੀਵਾਲੀ ਵਾਲੇ ਦਿਨ, ਯਾਨੀ ਕਿ ਕੱਲ ਹੜਤਾਲ ਆ। ਨਾਭਾ ਮੰਡੀ ਦੇ ਵਿੱਚ ਵੀ ਬਾਸਮਤੀ ਦੀ ਜਿਹੜੀ ਖਰੀਦ ਨਹੀਂ ਹੋਊਗੀ। ਤੇ ਬਾਕੀ ਆਪਾਂ ਅੱਜ ਰੇਟ ਦੀ ਗੱਲ ਕਰਦੇ ਆ ਵੀ ਕੀ ਰੇਟ ਜਿਹੜਾ ਚੱਲ ਰਿਹਾ। ਪਹਿਲਾਂ ਕੋਟਕਪੂਰਾ ਮੰਡੀ ਦੀ ਜੇ ਗੱਲ ਕਰੀਏ, ਕੋਟਕਪੂਰਾ ਮੰਡੀ ਵਿੱਚ ਜਿਹੜੀ ਵੀ ਵੈਰਾਈਟੀ ਆਈ ਸੀ 1885, 1509, 1718, 1847 ਤੇ 1401 ਮੁੱਛਲ ਜਿਹੜਾ ਆਇਆ ਸੀਗਾ। ਤੇ 1885 ਦੇ ਰੇਟ ਦੀ ਗੱਲ ਕਰੀਏ, 1885 ਦਾ ਰੇਟ ਵੀ ਜਿਹੜਾ ਫਿਲਹਾਲ ਆ ਵੀ ਡਾਊਨ ਹੀ ਚੱਲ ਰਿਹਾ, 3200 ਤੇ 70 ਰੁਪਏ ਤੱਕ ਜਿਹੜੀ ਵਿਕੀ ਹੈ 1885। ਤੇ 1509 ਦਾ ਵੀ ਰੇਟ ਵੀ ਜਿਹੜਾ ਡਿੱਗ ਪਿਆ ਕੱਲ, ਯਾਨੀ ਕਿ 18 ਤਰੀਕ ਨੂੰ ਜਿਹੜਾ ਇਹ ਬੋਲੀ ਹੋਈ ਆ। 1509 ਜਿਹੜੀ 3000 ਤੇ 90 ਰੁਪਿਆਂ ਤੱਕ ਜਿਹੜੀ ਰਹਿ ਗਈ 1509। ਤੇ 1718 ਦੇ ਰੇਟ ਦੀ ਬਈ ਗੱਲ ਕਰੀਏ, 1718 ਦਾ ਰੇਟ ਆ ਜਿਹੜਾ 3150 ਰੁਪਏ ਤੋਂ ਲੈ ਕੇ ਤੇ 3200 ਤੇ 75 ਰੁਪਏ ਤੱਕ ਜਿਹੜਾ 1718 ਵਿਕ ਰਹੀ ਆ। ਸ਼ੁਰੂਆਤੀ ਦੌਰ ਤੇ ਬਈ ਜਿਹੜਾ ਰੇਟ ਆ ਇੱਥੋਂ ਹੀ ਸ਼ੁਰੂ ਹੋਇਆ ਸੀ ਤੇ ਹਲੇ ਲਗਭਗ ਵੀ 5-6 ਦਿਨ ਹੋ ਗਿਆ ਰੇਟ ਉੱਥੇ ਹੀ ਆ 1718 ਦਾ, ਕਿਉਂਕਿ 5-6 ਦਿਨ ਪਹਿਲਾਂ ਹੀ ਆਉਣੀ ਸ਼ੁਰੂ ਹੋਈ ਸੀਗੀ 1718, ਉੱਥੇ ਹੀ ਆ। ਦੀਵਾਲੀ ਬਾਅਦ ਰੇਟ ਵੱਧ ਸਕਦਾ ਜਾਂ ਨਹੀਂ, ਉਹਦੇ ਬਾਰੇ ਜਿਹੜਾ ਕੁਝ ਵੀ ਨਹੀਂ ਆਪਾਂ ਕਹਿ ਸਕਦੇਗੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗ ਜੂਗਾ, ਕਿਉਂਕਿ ਖਾਸ ਤੌਰ ਤੇ ਕਹਿ ਦਿੰਦੇ ਆ ਵੀ ਕੋਟਕਪੂਰੇ ਜਿਹੜਾ Vapari ਜ਼ਿਆਦਾ ਆਉਂਦਾ, ਦੀਵਾਲੀ ਬਾਅਦ ਆਉਂਦਾ। ਤੇ ਚਲੋ, ਪਰ ਫਿਲਹਾਲ ਜਿਹੜਾ 1718 ਦਾ ਰੇਟ ਆ 3150 ਰੁਪਏ ਤੋਂ ਲੈ ਕੇ 3200 ਤੇ 75 ਰੁਪਏ ਤੱਕ ਚੱਲ ਰਿਹਾ ਤੇ 1847 ਦਾ ਵੀ ਰੇਟ ਆ ਜਿਹੜਾ 2600 ਰੁਪਏ ਤੋਂ ਲੈ ਕੇ 2700 ਰੁਪਏ ਤੱਕ ਚੱਲ ਰਿਹਾ। ਤੇ ਮੁੱਛਲ 1401 3000 ਰੁਪਏ ਤੋਂ ਲੈ ਕੇ ਤੇ 3100 ਤੇ 75 ਰੁਪਏ ਤੱਕ ਜਿਹੜਾ ਮੁੱਛਲ 1401 ਦਾ ਜਿਹੜਾ ਰੇਟ ਚੱਲ ਰਿਹਾ ਵੀ। ਤੇ 1401 ਦਾ ਵੀ ਰੇਟ ਜਿਹੜਾ ਕੱਲ ਥੋੜਾ ਜਿਹੜਾ ਡਾਊਨ ਰਿਹਾ। ਤੇ ਬਾਕੀ ਵੀ ਨਾਭਾ ਮੰਡੀ ਦੀ ਗੱਲ ਕਰੀਏ, ਨਾਭਾ ਮੰਡੀ ਦੇ ਵਿੱਚ ਜਿਹੜੀ ਵੈਰਾਈਟੀ ਆ ਰਹੀ ਆ 1509, 1692, 1847, 1718 ਤੇ 1401 ਜਿਹੜਾ ਮੁੱਛਲ ਆ ਰਿਹਾ। ਤੇ 1401 ਮੁੱਛਲ ਦਾ ਵੀ ਨਾਭਾ ਮੰਡੀ ਦੇ ਵਿੱਚ ਰੇਟ ਪਰਸੋਂ ਨਾਲੋਂ ਜਿਹੜਾ ਡਾਊਨ ਆ, ਤੇ ਪਰ ਕੋਟਕਪੂਰਾ ਨਾਲੋਂ ਹਲੇ ਵੀ ਤੇਜ਼ ਆ ਉੱਥੇ ਜਿਹੜੇ ਨਾਭਾ ਮੰਡੀ ਦੇ ਵਿੱਚ। 1509, 1692 ਦੇ ਰੇਟ ਦੀ ਪਹਿਲਾਂ ਗੱਲ ਕਰੀਏ ਤਾਂ 2600 ਰੁਪਏ ਤੋਂ ਲੈ ਕੇ 3055 ਰੁਪਏ ਤੱਕ ਜਿਹੜਾ 1509 ਤੇ 1692 ਦਾ ਰੇਟ ਰਿਹਾ। ਤੇ 1847 ਦੇ ਰੇਟ ਦੀ ਗੱਲ ਕਰੀਏ ਤਾਂ 2500 ਰੁਪਏ ਤੋਂ ਲੈ ਕੇ 2825 ਰੁਪਏ ਤੱਕ ਜਿਹੜਾ 1847 ਦਾ ਰੇਟ ਰਿਹਾ।
ਇਹ ਜਿਹੜਾ ਆਪਾਂ ਵੀ ਰੇਟ ਦੱਸ ਰਹੇ ਆ 18 ਤਰੀਕ ਨੂੰ ਜਿਹੜੀ ਬੋਲੀ ਹੋਈ ਆ। ਅੱਜ ਐਤਵਾਰ ਆ ਵੀ, ਨਾਭਾ ਮੰਡੀ ਜ਼ਰੂਰ ਬੋਲੀ ਹੋਊਗੀ ਤੇ ਪਰ ਬਾਕੀ ਕੋਟਕਪੂਰਾ ਮੰਡੀ ਵਿੱਚ ਅੱਜ ਬੋਲੀ ਨਹੀਂ ਹੋਣੀ, ਐਤਵਾਰ ਨਹੀਂ ਹੁੰਦੀ। ਤੇ ਬਾਕੀ ਕੱਲ੍ਹ ਨੂੰ ਹੜਤਾਲ ਆ ਫਿਰ ਨਾਭਾ ਮੰਡੀ ਦੇ ਵਿੱਚ ਵੀ ਕੱਲ੍ਹ ਦੀ ਜਿਹੜੀ ਹੜਤਾਲ ਆ। ਤੇ 1847 ਦੇ ਰੇਟ ਦੀ ਆਪਾਂ ਗੱਲ ਕੀਤੀ ਸੀ, 2500 ਰੁਪਏ ਤੋਂ ਲੈ ਕੇ 2800 ਤੇ 25 ਰੁਪਏ ਤੱਕ ਜਿਹੜੀ ਵਿਕੀ ਆ। ਤੇ 1718 ਦੇ ਰੇਟ ਦੀ ਗੱਲ ਕਰੀਏ, 3000 ਰੁਪਏ ਤੋਂ ਲੈ ਕੇ 3200 ਤੇ 50 ਰੁਪਏ ਤੱਕ ਜਿਹੜੀ 1718 ਦਾ ਰੇਟ ਰਿਹਾ। ਤੇ 200 ਗੱਟਾ ਜਿਹੜਾ 1718 ਦਾ ਕੱਲ੍ਹ ਆਇਆ ਸੀਗਾ। ਤੇ 1401 ਦੇ ਰੇਟ ਦੀ, ਮੁੱਛਲ ਦੇ ਰੇਟ ਦੀ ਗੱਲ ਕਰੀਏ ਤਾਂ ਵੀ 3000 ਰੁਪਏ ਤੋਂ ਲੈ ਕੇ 3325 ਰੁਪਏ ਤੱਕ ਜਿਹੜਾ ਮੁੱਛਲ 1401 ਜਿਹੜਾ ਰਿਹਾ। ਤੇ ਗੱਲਬਾਤ ਕਰਦੇ ਹਾਂ ਆਪਾਂ ਬਰਵਾਲਾ ਮੰਡੀ ਦੀ, ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਮੰਡੀ ਪੈਂਦੀ ਹੈ। ਤੇ 1509, 1718 ਤੇ 1121 ਵੀ ਜਿਹੜੀ ਇੱਥੇ ਆਈ ਹੋਈ ਸੀਗੀ। ਤੇ 1509 ਦਾ ਜਿਹੜਾ ਰੇਟ ਆ, ਕੰਬਾਈਨ ਨਾਲ ਵੱਢੀ ਹੈ, ਦੱਸਦਾ 2700 ਤੋਂ ਲੈ ਕੇ 2900 ਤੇ 61 ਰੁਪਏ। ਤੇ 1718 ਦਾ ਜਿਹੜਾ ਰੇਟ ਆ 2900 ਰੁਪਏ ਤੋਂ ਲੈ ਕੇ 3200 ਤੇ 11 ਰੁਪਏ। ਤੇ 1121 ਜਿਹੜੀ ਆਈ ਸੀ, ਹੱਥ ਨਾਲ ਝਾੜੀ ਹੋਈ ਆਈ ਸੀਗੀ ਤੇ ਉਹਦਾ ਜਿਹੜਾ ਰੇਟ ਲੱਗਿਆ 4100 ਰੁਪਏ ਤੋਂ ਲੈ ਕੇ 4200 ਰੁਪਏ ਤੱਕ। ਤੇ ਜੀਂਦ ਮੰਡੀ ਦੀ ਗੱਲ ਕਰੀਏ, ਜੀਂਦ ਮੰਡੀ ਵਿੱਚ 1509 ਦਾ ਜਿਹੜਾ ਰੇਟ ਆ 3200 ਤੇ 65 ਰੁਪਏ ਜਿਹੜਾ ਹੱਥ ਨਾਲ ਝਾੜੀ ਹੋਈ ਦਾ ਲੱਗਿਆ ਇਹ। ਤੇ 1509 ਜਿਹੜੀ ਕੰਬਾਈਨ ਨਾਲ ਵੱਢੀ ਹੋਈ ਦਾ 2900 ਤੇ 75 ਰੁਪਏ ਜਿਹੜਾ ਰੇਟ ਰਿਹਾ। ਤੇ 1718 ਦਾ ਰੇਟ ਜਿਹੜਾ 3500 ਰੁਪਏ ਤੱਕ ਰਿਹਾ ਹੱਥ ਨਾਲ, ਪਰ ਉਹ ਝਾੜੀ ਹੋਈ ਸੀਗੀ। ਤੇ ਖੈਰ ਮੰਡੀ ਦੀ ਗੱਲ ਕਰੀਏ, 1509 ਆ ਜਿਹੜੀ 2700 ਤੇ 91 ਰੁਪਏ ਤੱਕ, 2800 ਰੁਪਏ ਤੱਕ ਹੀ ਸਮਝ ਲਓ ਵਿਕੀ ਆ ਤੇ ਰੇਟ ਜਿਹੜਾ ਡਾਊਨ ਹੀ ਸੀਗਾ। ਤੇ 1847 ਦੇ ਰੇਟ ਦੀ ਗੱਲ ਕਰੀਏ ਤਾਂ 2500 ਤੇ 43 ਰੁਪਏ ਤੱਕ ਜਿਹੜੀ 1847 ਵਿਕੀ ਆ। ਅੰਮ੍ਰਿਤਸਰ ਮੰਡੀ ਦੀ ਗੱਲ ਕਰੀਏ ਤਾਂ ਸ਼੍ਰੀ ਅੰਮ੍ਰਿਤਸਰ ਮੰਡੀ ਵਿੱਚ 1509, 1847 ਤੇ 1718 ਜਿਹੜੀ ਆਈ ਸੀਗੀ। ਤੇ 1718 ਜਿਹੜਾ ਰੇਟ ਰਿਹਾ 3300 ਤੇ 17 ਰੁਪਏ, 3000 ਰੁਪਏ ਤੋਂ ਲੈ ਕੇ 3300 ਤੇ 17 ਰੁਪਏ ਤੱਕ ਰਿਹਾ। ਤੇ 1847 ਦਾ ਜਿਹੜਾ ਰੇਟ ਆ 2500 ਰੁਪਏ ਤੋਂ ਲੈ ਕੇ 2700 ਤੇ 50 ਰੁਪਏ ਤੱਕ ਰਿਹਾ। ਤੇ 1509 ਦਾ ਜਿਹੜਾ ਰੇਟ ਆ 2800 ਤੋਂ ਲੈ ਕੇ 3100 ਤੇ 50 ਰੁਪਏ ਤੱਕ ਰਿਹਾ। ਤੇ ਟੋਹਾਣਾ ਮੰਡੀ ਦੇ ਵਿੱਚ ਜਿਹੜਾ ਕੱਲ੍ਹ 1885 ਦਾ ਰੇਟ ਰਿਹਾ 3200 ਰੁਪਏ ਤੇ 1401 ਦਾ ਬਈ ਮੁੱਛਲ ਦਾ ਜਿਹੜਾ ਰੇਟ ਆ ਕੱਲ੍ਹ ਟੋਹਾਣਾ ਮੰਡੀ ਦੇ ਵਿੱਚ ਟੌਪ ਦਾ ਰਿਹਾ 3500 ਤੇ 25 ਰੁਪਏ ਤੱਕ ਜਿਹੜਾ ਮੁੱਛਲ 14 ਲੱਗਿਆ। ਤੇ ਜਿਹੜੇ ਬਈ ਆਪਾਂ ਰੇਟ ਦੱਸੇ ਆ ਕੱਲ੍ਹ, ਯਾਨੀ ਕਿ 18 ਤਰੀਕ ਦੇ ਲਗਭਗ ਸਾਰੀਆਂ ਪੰਜਾਬ ਦੀਆਂ ਮੰਡੀਆਂ, ਖਾਸ ਖਾਸ ਮੰਡੀਆਂ ਦੇ ਰੇਟ ਆਪਾਂ ਤੁਹਾਨੂੰ ਦੱਸਿਆ, ਜਿੱਥੇ ਜੇ ਇਹ ਬਾਸਮਤੀ ਵੈਰਾਈਟੀ ਜਿਹੜੀ ਆਈ ਸੀਗੀ। ਤੇ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਧੰਨਵਾਦ ਸਾਰੇ ਵੀਰਾਂ ਦਾ ਵੀਡੀਓ ਦੇਖਣ ਦੇ ਲਈ।